ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਇੱਕ ਵਾਰੀ ਫਿਰ ਤੋਂ ਸਵਾਗਤ ਕਰਦੇ ਹਾਂ ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਦੇ ਉੱਤੇ। ਤਾਂ ਪਹੁੰਚੇ ਹਾਂ ਅਸੀਂ ਅੱਜ ਅੰਮ੍ਰਿਤਸਰ ਦੇ ਹਲਕਾ ਵੈਸਟ ਦੇ ਵਿੱਚ, ਜਿਹਦੇ ਵਿੱਚ ਕੀ ਤੁਸੀਂ ਦੇਖ ਸਕਦੇ ਹੋ ਇੱਕ ਸਵੇਰ ਸਾਰ ਹੀ ਇੱਕ ਮੰਦਭਾਗੀ ਘਟਨਾ ਜਿਹੜੀ ਹੈ ਵਾਪਰੀ ਹੈ ਧੋਬੀ ਘਾਟ ਦੇ ਕੋਲ ਆਦਰਸ਼ ਨਗਰ ਵਾਰਡ ਨੰਬਰ ਛਿਆਹਠ ਦੇ ਵਿੱਚ। ਪੂਰਾ ਇਲਾਕਾ ਇਕੱਠਾ ਵਾ ਤੇ ਇਲਾਕਾ ਨਿਵਾਸੀਆਂ ਕੋਲ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਦੱਸ ਦਈਏ ਕਿ ਪਤਾ ਲੱਗਾ ਵਾ ਜੋ ਕਿ ਸੂਤਰਾਂ ਦੇ ਹਵਾਲਿਆਂ ਤੋਂ ਕਿ ਇੱਕ ਇੱਥੇ ਨਾਬਾਲਿਗ ਬੇ- ਲੜਕੀ ਦਾ ਜਿਹੜਾ ਕਿ ਮਰਡਰ ਕੀਤਾ ਗਿਆ ਵਾ। ਪੁਖਤਾ ਨਹੀਂ ਹੈ ਕਿ ਮਰਡਰ ਹੈ ਜਾਂ ਸੁਸਾਈਡ ਹੈ, ਬਟ ਉਹਦੇ ਲਈ part of investigation of police. ਤਾਂ ਪੁਲਿਸ ਵੀ ਅੰਦਰ ਮੌਕੇ ਤੇ ਮੌਜੂਦ ਹੈ, ਫੋਰੈਂਸਿਕ ਲੈਬ ਦੀ ਟੀਮਾਂ ਵੀ ਅੰਦਰ ਮੌਜੂਦ ਨੇ। ਤਾਂ ਕੀ ਕਾਰਨ ਆ, ਤਾਂ ਲੋਕਾਂ ਕੋਲੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ ਸਰ, ਕੀ ਲੱਗਦਾ ਪਿਆ ਤੁਹਾਨੂੰ, ਕੀ ਲੱਗ ਰਿਹਾ ਸਰ ਤੁਹਾਨੂੰ?
ਸਰ, ਹਾਲੇ ਤੇ ਇਨਵੈਸਟੀਗੇਸ਼ਨ ਦਾ ਪਾਰਟ ਚੱਲਦਾ ਪਿਆ ਵਾ।
ਤੁਸੀਂ ਜਦੋਂ ਆਏ ਹੋ ਤਾਂ ਕੀ ਦੇਖਿਆ ਤੁਸੀਂ ਇੱਥੇ?
ਬਾਕੀ ਸਰ, ਪੁਲਿਸ ਆਈ ਸੀ ਉਸ ਟਾਈਮ ਤੇ।
ਅੱਛਾ ਜੀ।
ਤੇ ਇਨਵੈਸਟੀਗੇਸ਼ਨ ਉੱਪਰ ਚੱਲਦੀ ਪਈ ਹੈ ਬਾਕੀ।
ਠੀਕ ਹੈ, ਹਲੇ ਕੋਈ ਜਾਣਕਾਰੀ ਨਹੀਂ, ਪੁਖਤਾ ਨਹੀਂ ਹੈ ਕੋਈ ਹੈ।
ਹਾਲੇ ਕੋਈ
ਇੰਨਾ ਪਤਾ ਹੋਵੇ ਕਿ ਇੱਕ ਲੜਕੀ ਦਾ ਮਰਡਰ ਹੈ ਜਾਂ
ਕੁਛ ਨਾ ਕੁਛ ਹੋਇਆ, ਇਨਸੀਡੈਂਟ ਹੋਇਆ।
ਤਾਂ ਡੈੱਡ ਬੋਡੀ ਅੰਦਰ ਹੀ ਹੈ ਜੀ?
ਹਾਂ, ਡੈੱਡ ਬੋਡੀ ਉੱਪਰ ਹੀ ਹੈ।
ਤਾਂ ਪੁਲਿਸ ਵਗੈਰਾ ਵੀ ਅੰਦਰ ਹੀ ਹੈ?
ਉਹ ਵੀ ਅੰਦਰ ਹੈ ਸਰ, ਇਨਵੈਸਟੀਗੇਸ਼ਨ ਟੀਮ ਆ ਗਈ ਹੈ ਫੋਰੈਂਸਿਕ ਜੇ।
ਓਕੇ।
ਹਾਂਜੀ ਸਰ।
ਕੀ ਲੱਗਦਾ ਕਿ ਇਹ ਤੁਹਾਨੂੰ, ਕਿਉਂਕਿ ਤੁਹਾਡੇ ਇਲਾਕੇ ਦੇ ਵਿੱਚ ਆਏ ਦਿਨ ਐਸੀਆਂ ਛੋਟੀਆਂ ਮੋਟੀਆਂ ਵਾਰਦਾਤਾਂ ਹੁੰਦੀਆਂ ਹੀ ਰਹਿੰਦੀਆਂ, ਕਦੇ ਕੋਈ ਗੋਲੀकांਡ ਸੀਸੀਟੀਵੀ ਵਗੈਰਾ 'ਚ ਨਹੀਂ ਰਹਿੰਦਾ, ਤੁਹਾਨੂੰ ਲੱਗਦਾ ਕਿ ਇੱਥੇ ਪੁਲਿਸ ਵਗੈਰਾ ਦੀ ਪ੍ਰੋਪਰ ਕੋਈ ਅਣਗਹਿਲੀਆਂ ਦੇਖੀਆਂ ਜਾ ਰਹੀਆਂ?
ਸਰ, ਉਹ ਤਾਂ ਮਤਲਬ ਕਹਿ ਲਓ ਕਿ ਬਹੁਤ ਵੱਡੀ ਇੱਕ ਫੇਲੀਅਰ ਹੈ ਕਹਿ ਸਕਦੇ ਹਾਂ ਆਪਾਂ।
ਫੇਲੀਅਰ ਹੈ।
ਕਦੀ ਵੀ ਪੁਲਿਸ ਨੇ ਇੱਥੇ ਵਿਜ਼ਿਟ ਨਹੀਂ ਕੀਤੀ ਇੰਦਰਪੁਰੀ ਦੇ ਏਰੀਆ 'ਚ ਲਗਾ ਕੇ ਚਲੋ, ਦਿਨ ਰਾਤ ਲੁੱਟ ਮਾਰ, ਠੀਕ ਹੈ ਜੇ, ਹੁੰਦਾ ਰਹਿੰਦਾ ਇਹ ਚੀਜ਼। ਸਾਰੇ ਇਲਾਕੇ ਵਾਸੀਆਂ ਦੀ ਇਹੀ ਚੀਜ਼ ਦੀ ਪ੍ਰੋਬਲਮ ਹੈ ਜੀ।
ਕਿਉਂਕਿ ਆਏ ਦਿਨ, ਕਿਉਂਕਿ ਚੰਦ ਦਿਨ ਪਹਿਲਾਂ ਹੀ ਇੱਥੇ ਸੀਸੀਟੀਵੀ ਵਾਇਰਲ ਹੋਈ ਸੀ, ਉਹ ਐਕਟਿਵਾ ਸਵਾਰ ਕੋਈ ਗੋਲੀਆਂ ਵਗੈਰਾ ਚਲਾ ਰਿਹਾ ਸੀ।
ਹਾਂਜੀ, ਬਿਲਕੁਲ ਬਿਲਕੁਲ ਹੋਈ, ਪਰ ਉਸ ਤੋਂ ਬਾਅਦ ਵੀ ਇੱਕ ਦਿਨ ਵੀ ਵਿਜ਼ਿਟ ਨਹੀਂ, ਮੈਂ ਉਹੀ ਦੱਸਣਾ, ਇੱਕ ਦਿਨ ਵੀ ਵਿਜ਼ਿਟ ਨਹੀਂ ਕੀਤੀ। ਇਹ ਚੀਜ਼ ਦਾ ਮੈਂ ਸਮਝਦਾ ਕਿ ਬਹੁਤ ਹੀ ਇੱਕ ਫੇਲੀਅਰ ਪੁਆਇੰਟ ਹੈ।
ਅੱਜ ਦਾ ਜਿਹੜਾ ਇਨਸੀਡੈਂਟ ਹੈ ਜੀ, ਬੜਾ ਦੁਖਦ ਹੈ। ਛੋਟੀ ਬੱਚੀ ਹੈ ਤੇਰਾਂ ਚੌਦਾਂ ਸਾਲ ਦੀ, ਪਤਾ ਚੱਲਿਆ ਕਿ ਉਹਦੇ ਸਤੇਲੇ ਬਾਪ ਨੇ ਉਹਦਾ ਮਰਡਰ ਕੀਤਾ ਹੈ, ਕਿਸੇ ਪੇਂਟ ਵਾਲੇ ਬਾਕਸ ਨਾਲ ਜਾਂ ਬਾਲਟੀ ਦੇ ਨਾਲ ਪ- ਮਾਰਿਆ ਉਹਦੇ ਸਿਰ ਦੇ ਵਿੱਚ, ਔਰ ਬੜਾ ਹੀ ਦੁਖਦ ਹੈ, ਦੇਖਿਆ ਨਹੀਂ ਜਾ ਰਿਹਾ। ਪਰ ਮੈਂ ਸਮਝਦਾ ਵਾਂ ਇਹ ਕਿਤੇ ਨਾ ਕਿਤੇ ਇਹਦੇ ਪਿੱਛੇ ਨੈਗੇਟਿਵ ਸੋਚ, ਕ੍ਰਿਮੀਨਲ ਸੋਚ ਹੈਗੀ ਹੈ।
ਕ੍ਰਿਮੀਨਲ ਸੋਚ
ਔਰ ਲੋਕਾਂ ਨੂੰ ਅਪੀਲ ਕਰਾਂਗਾ ਮੈਂ ਹਰ ਕਿਸੇ ਨੂੰ, ਜਦੋਂ ਕੋਈ ਤੁਹਾਡੇ ਏਰੀਆ ਦੇ ਵਿੱਚ ਕੋਈ ਬਾਹਰ ਦਾ ਬੰਦਾ ਆ ਕੇ ਰੈਂਟ ਤੇ ਕੋਈ ਜਗ੍ਹਾ ਲੈਂਦਾ ਜਾਂ ਕੋਈ ਕ੍ਰਿਮੀਨਲ ਐਕਟੀਵਿਟੀ ਕਰਦਾ ਜਾਂ ਕੁਝ ਕਰਦਾ, ਤੇ ਪੁਲਿਸ ਨੂੰ ਜ਼ਰੂਰ ਇਨਫੋਰਮ ਕਰਨ। ਕੋਈ ਕਿਰਾਏਦਾਰ ਹੁੰਦਾ, ਪੁਲਿਸ ਨੂੰ ਇਨਫੋਰਮ ਕਰਨ ਔਰ ਅਵੇਅਰ ਰਹਿਣ, ਪੋਜ਼ਿਟਿਵ ਰਹਿਣ। ਅਸੀਂ ਜੋ ਵੀ ਹੈ, ਜਿਹੜਾ ਵੀ ਹੋਏਗਾ, ਕਾਨੂੰਨ ਆਪਣੀ ਕਾਰਵਾਈ ਕਰ ਰਿਹਾ, ਪੁਲਿਸ ਆਪਣੀ ਕਾਰਵਾਈ ਕਰ ਰਹੀ ਹੈ। ਜਿਹੜਾ ਇਹਦੇ ਵਿੱਚ ਸ਼ਾਮਿਲ ਹੋਏਗਾ, ਉਹਨੂੰ ਸਜ਼ਾ ਮਿਲੇਗੀ ਕਾਨੂੰਨ ਦੇ ਅਨੁਸਾਰ।
ਠੀਕ ਹੈ।
ਬੰਦ ਫੈਕਟਰੀ ਹੈ ਤੇ ਉੱਪਰ ਇੱਕ ਕਮਰਾ ਸੀ ਜਿਹਦੇ ਵਿੱਚ ਇਹ ਰਹਿੰਦੇ ਸੀ, ਉਹ ਉਹਦੇ ਵਿੱਚ ਹੀ ਇਹ ਲੜਕੀ ਦੀ ਲਾਸ਼ ਪਈ ਹੋਈ ਹੈ। ਤੇ ਮਤਲਬ ਬੜੀ ਬੁਰੀ ਹਾਲਤ ਸੀ ਲੜਕੀ ਦੀ, ਜਿਹੜੇ ਫੇਸ ਦੀ ਨਾ, ਮਤਲਬ ਜਿੱਦਾਂ ਬੜਾ ਬੁਰੀ ਤਰ੍ਹਾਂ ਡੈਮੇਜ ਕੀਤਾ ਗਿਆ।
ਕੀ ਕਾ- ਮਤਲਬ ਕਿੰਨਾ
ਕੋਈ ਬਾਲਟੀ ਵੀ ਕੋਈ ਖੂਨ?
ਹਾਂਜੀ, ਪਰਿਵਾਰ ਦੇ ਵਿੱਚ ਮੈਨੂੰ ਤੇ ਉਹਦੀ ਮਾਤਾ ਪਿਤਾ ਤੋਂ ਇਲਾਵਾ ਮੈਨੂੰ ਨਹੀਂ, ਮੇਰੀ ਨੌਲੇਜ ਦੇ ਵਿੱਚ ਨਹੀਂ ਹੈਗਾ ਕਿ ਉਹਦੇ ਬ੍ਰਦਰ ਕੋਈ ਜਾਂ ਕੋਈ ਇਦਾਂ ਕੋਈ ਹੈਗਾ ਵਾ।
ਪਰਿਵਾਰ 'ਚ ਕੌਣ ਕੌਣ ਰਹਿੰਦਾ?
ਤੇ ਬਾਕੀ ਲੜਕੀ ਜਿਹੜੀ ਮੈਂ ਦੇਖੀ ਹੈ ਉੱਥੇ ਲੇਟੀ ਹੋਈ ਤੇ ਮਦਰ ਜਦੋਂ ਮੈਂ ਆਇਆ ਸੀ।
ਹਥਿਆਰ ਵੀ ਕੋਈ ਇਸ ਤਰ੍ਹਾਂ ਦੀ ਕੋਈ ਕਹਿੰਦੇ ਬਾਲਟੀ ਵੀ ਮਿਲੀ ਅੰਦਰ ਖੂਨ ਨਾਲ ਲੱਥਪੱਥ, ਕੋਈ ਇਸ ਤਰ੍ਹਾਂ ਦੀ?
ਹਾਂ, ਬਾਲਟੀ ਤੇ ਥੋੜਾ ਖੂਨ ਮੈਨੂੰ ਅ, ਮੈਂ ਕੋਈ ਆਪਣਾ ਵੀਰ ਸੀ ਦੱਸਣ ਦਿਆ ਸੀ, ਕਹਿੰਦਾ ਬਾਲਟੀ ਨਾਲ ਜਿੱਦਾਂ ਮਾਰਿਆ ਗਿਆ ਹੋਵੇ ਇਸ ਤਰ੍ਹਾਂ ਕੋਈ।
ਹੈਗੇ ਕੌਣ ਆ, ਪ੍ਰਵਾਸੀ ਹੈ ਜਾਂ
ਇਹ ਪ੍ਰਵਾਸੀ ਨੇ, ਪ੍ਰਵਾਸੀ ਪਰਿਵਾਰ ਨੇ। ਮਗਰ ਚਲੋ ਆ ਵੀ ਸਾਰੇ ਸਾਡੇ ਭਰਾ ਨੇ, ਮਗਰ ਦੇਖੋ ਕਿ ਕਿਸੇ ਟਾਈਮ ਤੇ ਸਾਡੇ ਇਲਾਕੇ 'ਚ ਬੜੀ ਅਮਨ ਸ਼ਾਂਤੀ ਹੁੰਦੀ ਸੀ ਨਸ਼ੇ ਤੋਂ ਬਗੈਰ। ਇੱਥੇ ਇਸ ਵੇਲੇ ਉਹ ਹਾਲ ਹੋਏ ਪਏ ਆ ਜੀ ਕਿ ਮਤਲਬ ਕਿਸੇ ਵੇਲੇ ਆਪਾਂ ਅਨਗੜ੍ਹ ਦਾ ਨਾਮ ਸੁਣਦੇ ਹੁੰਦੇ ਸੀ ਕਿ ਅਨਗੜ੍ਹ ਨਸ਼ਾ ਵਿਕਦਾ ਇਦਾਂ, ਹੁਣ ਤੇ ਸਾਡਾ ਇਲਾਕਾ ਅਨਗੜ੍ਹ ਬਣ ਚੁੱਕਾ। ਜੇ ਅਸੀਂ ਇਹਨਾਂ ਨੂੰ ਪੁੱਛਦੇ ਹਾਂ ਜੀ ਤੁਸੀਂ ਕਾਰਵਾਈ ਕਿਉਂ ਨਹੀਂ ਕਰਦੇ, ਕਹਿੰਦੇ ਤੁਸੀਂ ਬੰਦੇ ਫੜਾਓ। ਅਸੀਂ ਥੋੜਾ ਬੰਦੇ ਫੜਾਉਣੇ, ਡੇਢ ਲੱਖ ਰੁਪਏ ਤਨਖਾਹਾਂ ਤੁਹਾਨੂੰ ਗੌਰਮੈਂਟ ਦੇ ਰਹੀ ਆ, ਬੰਦੇ ਅਸੀਂ ਫੜਾਉਣੇ ਆ। ਅਸੀਂ ਵੀ ਆਪਣੇ ਬੱਚਿਆਂ ਦੇ।
ਇਹਦੇ ਮਦਰ ਫਾਦਰ ਕਿੱਥੇ?
ਇਹਦੇ ਇਹਦੇ ਮਦਰ ਅੰਦਰ ਨੇ ਤੇ ਫਾਦਰ ਦਾ ਨਹੀਂ ਮੈਨੂੰ ਪਤਾ ਕਿੱਥੇ ਗਏ ਨੇ।
ਜਿਹੜਾ ਫੜ ਕੇ ਲੈ ਕੇ ਗਏ, ਤੁਹਾਨੂੰ ਨਹੀਂ ਪਤਾ ਕੌਣ
ਨਾ, ਮੈਨੂੰ ਨਹੀਂ ਪਤਾ। ਐਵੇਂ ਮੈਂ ਕਹਾਂ ਕਿ ਉਹਦੇ ਫਾਦਰ ਨੇ ਕਿ ਉਹਦੇ ਚਾਚਾ ਜੀ ਨੇ ਕਿ ਉਹਦੇ ਨੌਨ ਨੇ, ਕੌਣ ਨੇ, ਮੈਨੂੰ ਨਹੀਂ ਉਹਦੇ ਬਾਰੇ।
ਹੈ? ਕਤਲ ਦਾ ਮਾਮਲਾ ਹੈ।
ਹਾਂ, ਕਤਲ ਦਾ ਮਾਮਲਾ ਹੈ ਤੇ ਬਾਕੀ ਦੇਖੋ ਹੋ ਸਕਦਾ ਪੋਸਟਮਾਰਟਮ ਵੀ ਹੋਵੇ, ਸਭ ਕੁਝ ਕਲੀਅਰ ਹੋ ਜਾਏਗਾ ਸ਼ਾਮ ਤੱਕ।
ਠੀਕ ਹੈ।
ਠੀਕ ਹੈ ਜੀ।
ਤੁਸੀਂ
ਅੱਜ ਅਰਲੀ ਮਾਰਨਿੰਗ ਇੱਕ ਇਨਫੋਰਮੇਸ਼ਨ ਥਾਣਾ ਇਸਲਾਮਾਬਾਦ ਰਿਸੀਵ ਹੋਈ ਸੀਗੀ, ਜਿਸ ਦੇ ਵਿੱਚ ਇੱਕ ਮਾਈਨਰ ਲੜਕੀ ਦਾ ਜਿਹੜਾ ਵਾ ਕਤਲ ਕੀਤਾ ਗਿਆ ਸੀਗਾ। ਉਸ ਇਨਫੋਰਮੇਸ਼ਨ ਤੇ ਇਮੀਡੀਏਟਲੀ ਐਕਟ ਕਰਦੇ ਆ ਸਾਡੀਆਂ ਐਸਐਚਓ ਹਰਸੰਦੀਪ ਸਿੰਘ ਇੰਚਾਰਜ ਥਾਣਾ ਇਸਲਾਮਾਬਾਦ ਅਤੇ ਚੌਂਕੀ ਇੰਚਾਰਜ ਦਵਿੰਦਰ ਸਿੰਘ, ਇਹਨਾਂ ਦੀਆਂ ਟੀਮਾਂ ਨੇ ਮੌਕੇ ਦੇ ਉੱਤੇ ਰਿਸਪੌਂਡ ਕੀਤਾ। ਇਸ ਦੇ ਵਿੱਚ ਜਿਸ ਘਰ ਦੇ ਵਿੱਚ ਇਹ ਲਾਸ਼ ਪਈ ਸੀਗੀ, ਉਸ ਦੇ ਵਿੱਚ ਇਹ ਗੱਲ ਸਾਹਮਣੇ ਆਈ ਵੀ ਇੱਕ ਸੋਨੂ ਨਿਸ਼ਾਦ ਪੁੱਤਰ ਕੁੰਭਕਰਨ ਤੇ ਉਸ ਦੀ ਪਤਨੀ ਜਿਹੜੀ ਅਨੀਤਾ ਹੈ, ਪਿੱਛੋਂ ਆਜਮਗੜ੍ਹ ਦੇ ਰਹਿਣ ਵਾਲਾ ਆ, ਉਹਨਾਂ ਉਹ ਉਸ ਘਰ ਦੇ ਵਿੱਚ ਰਹਿ ਰਹੇ ਸਨ। ਇਹਨਾਂ ਦੋਵਾਂ ਮੀਆਂ ਬੀਵੀ ਦੀ ਇਹ ਦੂਜੀ ਸ਼ਾਦੀ ਹੈ, ਦੋਵਾਂ ਦੀ ਦੂਜੀ ਦੂਜੀ ਸ਼ਾਦੀ ਹੈ। ਉਸ ਦੇ ਵਿੱਚ ਜਿਹੜੀ ਅਨੀਤਾ ਹੈ, ਇਸ ਦੀ ਪਿਛਲੀ ਸ਼ਾਦੀ ਦੇ ਵਿੱਚੋਂ ਇੱਕ ਲੜਕੀ ਤੇ ਇਸ ਜਿਹੜਾ ਸੋਨੂ ਦੇ ਨਾਲ ਦੀ ਸ਼ਾਦੀ ਦੇ ਵਿੱਚੋਂ ਤਿੰਨ ਬੱਚੇ ਇਸ ਤੇ ਪੈਦਾ ਹੋਏ ਸਨ। ਜਿਹੜੀ ਪਿਛਲੀ ਸ਼ਾਦੀ ਦੇ ਵਿੱਚੋਂ ਜਿਹੜੀ ਲੜਕੀ ਜਿਹੜੀ ਪ੍ਰੀਤੀ ਪੈਦਾ ਹੋਈ ਸੀਗੀ, ਉਸ ਦੀ ਉਮਰ ਕਰੀਬ ਪੰਦਰਾਂ ਤੋਂ ਸੋਲਾਂ ਸਾਲ ਸੀਗੀ। ਇਹ ਜਿਹੜਾ ਇਹਦਾ ਸੌਤੇਲਾ ਬਾਪ ਜਿਹੜਾ ਸੋਨੂ ਆ, ਇਹ ਇਸ ਦੇ ਉੱਤੇ ਜਿਹੜੀ ਆ ਮਾੜੀ ਨਿਗਾਹ ਰੱਖਣ ਲੱਗ ਪਿਆ, ਜਿਸ ਦੇ ਗੱਲ ਕਰਕੇ ਇਹਨਾਂ ਦੇ ਘਰ ਦੇ ਵਿੱਚ ਥੋੜਾ ਚਿਰ ਪਹਿਲਾਂ ਤਕਰਾਰ ਰਹਿਣਾ ਸ਼ੁਰੂ ਹੋ ਗਿਆ। ਅੱਜ ਸਵੇਰੇ ਜਦੋਂ ਅਨੀਤਾ ਆਪਣੇ ਕੰਮ ਇੱਥੇ ਧਾਗਾ ਫੈਕਟਰੀ ਦੇ ਵਿੱਚ ਇਹ ਕੰਮ ਕਰਦੀ ਹੈ, ਆਪਣੇ ਕੰਮ ਦੇ ਉੱਤੇ ਗਈ, ਜਦੋਂ ਇਹ ਵਾਪਸ ਆਈ ਤੇ ਇਹਨੇ ਵੇਖਿਆ ਵੀ ਇਸ ਦੀ ਲੜਕੀ ਦੀ ਲਾਸ਼ ਜਿਹੜੀ ਆ ਉਹ ਉਹ ਕਮਰੇ ਦੇ ਵਿੱਚ ਪਈ ਸੀਗੀ ਖੂਨ ਨਾਲ ਲੱਥਪੱਥ। ਜਦੋਂ ਇਸ ਸਾਰੇ ਨੂੰ ਤਸਦੀਕ ਕੀਤਾ ਗਿਆ ਤੇ ਗੱਲ ਸਾਹਮਣੇ ਆਈ ਵੀ ਇਸ ਦੇ ਜਿਹੜੇ ਸੌਤੇਲੇ ਪਿਤਾ ਸੋਨੂ ਨੇ ਹੀ ਇਸ ਦਾ ਜਿਹੜਾ ਵਾ ਲੱਕੜੀ ਦਸਤੀ ਲੱਕੜ ਦੇ ਨਾਲ ਜਿਹੜਾ ਵਾ ਸਿਰ ਦੇ ਉੱਤੇ ਵਾਰ ਕਰਕੇ ਇਸ ਦਾ ਕਤਲ ਕਰ ਦਿੱਤਾ ਗਿਆ, ਜਿਸ ਨੂੰ ਜਿਹੜਾ ਵਾ ਸਾਡੀ ਟੀਮ ਵੱਲੋਂ ਜਿਹੜਾ ਵਾ ਕੁਝ ਹੀ ਸਮੇਂ ਦੇ ਵਿੱਚ ਹੀ ਇਸ ਨੂੰ ਗ੍ਰਿਫਤਾਰ ਕਰਕੇ ਸਾਰੇ ਕੇਸ ਨੂੰ ਹੱਲ ਕਰ ਲਿਆ ਗਿਆ। ਇਸ ਦੇ ਵਿੱਚ ਜਿਸ ਵਾਰਦਾਤ ਨਾਲ ਜਿਸ ਹਥਿਆਰ, ਜਿਹੜੀ ਲੱਕੜ ਆ ਜਿਸ ਨਾਲ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਉਹ ਵੀ ਜਿਹੜੀ ਆ ਮੌਕੇ ਤੋਂ ਰਿਕਵਰ ਕਰ ਲਈ ਗਈ ਆ। ਤੇ ਇਸ ਦੇ ਉੱਤੇ ਜਿਹੜਾ ਮੁਕੱਦਮਾ ਨੰਬਰ ਚਾਰ ਸੌ ਅੱਠ ਅੰਡਰ ਸੈਕਸ਼ਨ ਇੱਕ ਸੌ ਤਿੰਨ ਬੀਐਨਐਸ ਜਿਹੜਾ ਥਾਣਾ ਇਸਲਾਮਾਬਾਦ ਰਜਿਸਟਰ ਕੀਤਾ ਗਿਆ ਤੇ ਮੁਕੱਦਮੇ ਦੀ ਤਫਤੀਸ਼ ਜਿਹੜੀ ਆ ਉਹ ਕੀਤੀ ਜਾ ਰਹੀ ਹੈ।
ਅਸੀਂ ਜਿਹੜੀ ਤੇ ਖਬਰ ਤੁਹਾਨੂੰ ਅਸੀਂ ਦਿਖਾਈ ਹੈ ਅੰਮ੍ਰਿਤਸਰ ਦੇ ਹਲਕਾ ਵੈਸਟ ਦੇ ਵਾਰਡ ਨੰਬਰ ਛਿਆਹਠ ਤੋਂ, ਜਿੱਥੇ ਇੱਕ ਮੰਦਭਾਗੀ ਘਟਨਾ ਇੱਕ ਲੜਕੀ ਦੇ ਨਾਲ, ਜਿਹੜੀ ਇੱਕ ਮੰਦਭਾਗੀ ਘਟਨਾ ਜਿਹਦੀ ਮੁ- ਉਮਰ ਮਹਿਜ਼ ਚੌਦਾਂ ਤੋਂ ਪੰਦਰਾਂ ਸਾਲ ਤੇ ਉਹ ਸੱਤਵੀਂ ਕਲਾਸ ਦੇ ਵਿੱਚ ਪੜ੍ਹਦੇ ਸੀ, ਕੀ ਕਾਂਡ ਵਾਪਰਿਆ ਉਹ ਸਾਰਾ ਤੁਹਾਨੂੰ ਵੀਡੀਓ 'ਚ ਵਿੱਚ ਦਿਖਾਇਆ ਵਾ। ਤਾਂ ਇੱਥੇ ਹੀ ਇਹ ਵੀਡੀਓ ਖਤਮ ਕਰਦੇ ਹਾਂ। ਮੇਰੇ ਨਾਲ ਮੇਰਾ ਸਹਿਯੋਗੀ ਮਨਦੀਪ ਸਿੰਘ ਔਰ ਮੈਂ ਤੁਹਾਡਾ ਆਪਣਾ ਦੋਸਤ ਐਂਡ ਹੋਸਟ ਅਜੇ ਸ਼ਿੰਗਾਰੀ। ਜੈ ਹਿੰਦ, ਮੇਰਾ ਭਾਰਤ ਮਹਾਨ।